ਹਿੰਦੂ ਮੂਰਤੀਆਂ ਸੀਗੀਆਂ, ਉਹ ਅਸੀਂ ਮਤਲਬ ਜਿਹੜਾ ਇੱਕ ਪੰਡਤ ਨੂੰ ਜਿਹੜੀਆਂ ਸੌਂਪ ਦਿੱਤੀਆਂ ਗਈਆਂ ਆ। ਤਾਰਨੀਆਂ ਤਾਂ ਅਸੀਂ ਪਾਣੀ ਦੇ ਵਿੱਚ ਸੀ, ਕਿਉਂਕਿ ਪਾਣੀ ਦੇ ਵਿੱਚ ਹੀ ਮਤਲਬ ਜਿਹੜੀਆਂ ਤਾਰੀਆਂ ਜਾਂਦੀਆਂ, ਜਲ ਪ੍ਰਵਾਹ ਕੀਤੀਆਂ ਜਾਂਦੀਆਂ। ਜਦੋਂ ਅਹ, ਅਹ, ਆਪਣਾ ਅਹ, ਸ਼੍ਰੀ ਗਣੇਸ਼ ਦਾ ਉਤਸਵ ਆਉਂਦਾ ਤੇ ਉਦੋਂ ਵੀ ਪਾਣੀ ਦੇ ਵਿੱਚ ਹੀ ਮੂਰਤੀਆਂ ਮਤਲਬ ਜਿਹੜੀਆਂ ਤਾਰੀਆਂ ਜਾਂਦੀਆਂ, ਤੇ ਇਸੇ ਤਰ੍ਹਾਂ ਹੀ ਦੁਰਗਾ ਮਾਤਾ ਦਾ ਉਹ ਤਿਉਹਾਰ ਵੀ ਜਿਹੜਾ ਜਦੋਂ ਆਉਂਦਾ ਤੇ ਪਾਣੀ ਦੇ ਵਿੱਚ ਜਿਹੜੀਆਂ ਉਹ ਤਾਰੀਆਂ ਜਾਂਦੀਆਂ। ਤੇ ਅਸੀਂ ਬਾ ਇੱਜ਼ਤ ਜਿਹੜੀਆਂ ਪਾਣੀ ਦੇ ਵਿੱਚ ਤਾਰਨ ਜਾ ਰਹੇ ਸੀਗੇ, ਲੇਕਿਨ ਪ੍ਰਸ਼ਾਸਨ ਦਾ ਤਾਲਮੇਲ, ਉਹ ਪੰਡਤ ਨੂੰ ਅਸੀਂ ਜਿਹੜੀਆਂ ਮੂਰਤੀਆਂ ਸਾਜ ਦਿੱਤੀਆਂ ਆ। ਤੇ ਅਸੀਂ ਜ਼ਿਲ੍ਹਾਵਾਰ ਜ਼ਿਲ੍ਹਾ ਜਿਹੜੀਆਂ ਆਪਣਾ ਧਰਮ ਜਿਹੜਾ ਆ, ਅਸਲੀ ਧਰਮ ਜਿਹੜਾ ਨਾਰੀਅਨ ਧਰਮ ਆ, ਉਹਦੇ ਵਿੱਚ ਪ੍ਰਵੇਸ਼ ਕਰਨ ਜਾ ਰਹੇ ਆ। ਅਸੀਂ ਹਿੰਦੂ ਧਰਮ ਦਾ ਤਿਆਗ ਕਰਦੇ ਆ, ਕਿਉਂਕਿ
ਜੋ ਬੋਲੇ ਸੋ ਨਿਰਭੈ।
ਕਿਉਂਕਿ ਕਾਫੀ ਲੰਬੇ ਸਮੇਂ ਤੋਂ, ਜਦ ਤੋਂ ਖਾਸ ਕਰ ਆ ਭਗਵਾਕਰਨ ਹੋ ਰਿਹਾ, ਭਾਜਪਾ ਦੀ ਸਰਕਾਰ ਬਣੀ ਆ, ਆਰਐਸਐਸ ਦੀ ਸਰਕਾਰ ਬਣੀ ਆ, ਇਹਨਾਂ ਨੇ ਬਾਕੀ ਧਰਮਾਂ ਨੂੰ ਦਬਾਉਣਾ ਸ਼ੁਰੂ ਕੀਤਾ ਹੋਇਆ, ਚਾਹੇ ਉਹ ਦਲਿਤ ਹੋਣ, ਚਾਹੇ ਉਹ ਮਸੀਹ ਭਾਈਚਾਰਾ ਹੋਵੇ, ਚਾਹੇ ਉਹ ਸਿੱਖ ਭਾਈਚਾਰਾ ਹੋਵੇ, ਇਹਨਾਂ ਨੂੰ ਹਰ ਹੀਲੇ ਜਿਹੜਾ ਦਬਾਇਆ ਜਾ ਰਿਹਾ। ਜਦੋਂ ਪੰਜਾਬ ਦੇ ਅੰਦਰ ਸਿੱਖ ਮਿਸ਼ਨ ਨੇ ਏਕੇ ਸੰਤਾਲੀ ਚੱਕੀਆਂ ਸੀ ਤਾਂ ਸਾਰਿਆਂ ਨੇ ਕਿਹਾ ਸੀ ਇਹ ਅੱਤਵਾਦ ਫੈਲਾ ਰਹੇ ਨੇ, ਅੱਤਵਾਦ ਫੈਲਾ ਰਹੇ ਨੇ। ਐਤਕੀ ਉਹਨਾਂ ਨੇ ਰੈਫਰੈਂਡਮ ਦੀ ਜਿਹੜੀ ਵੀਹ ਵੀਹ ਰੈਫਰੈਂਡਮ ਦੀ ਗੱਲ ਕੀਤੀ ਆ, ਬੋਰਡ ਲਾਏ ਨੇ, ਤਾਂ ਉਹਨਾਂ ਨੂੰ ਅੱਤਵਾਦੀ ਕਹਿ ਕੇ ਪਰਚੇ ਦਰਜ ਕਰ ਦਿੱਤੇ ਗਏ ਆ। ਦਲਿਤਾਂ ਦੇ ਰੋਜ਼ ਧਰਮ ਗੁਰੂਆਂ ਤੇ ਜਿਹੜੇ ਆ ਉਹ ਗਲਤ ਸ਼ਬਦਾਂ ਨਾਲ ਸੰਬੋਧਨ ਕੀਤਾ ਜਾ ਰਿਹਾ, ਕਿਤੇ ਪਰਚਾ ਦਰਜ ਨਹੀਂ ਹੋ ਰਿਹਾ। ਮੈਂ ਇੱਥੇ ਦੱਸਣਾ ਚਾਹੁੰਦਾ ਪ੍ਰੈਸ ਦੇ ਮਾਧਿਅਮ ਰਾਹੀਂ ਕਿ ਸੰਵਿਧਾਨ ਦੇ ਅੰਦਰ ਹਿੰਦੁਸਤਾਨ ਨਾਂ ਦੀ ਕੋਈ ਬਲਾ ਨਹੀਂ, ਹਿੰਦੁਸਤਾਨ ਨਾਂ ਦਾ ਕੋਈ ਸ਼ਬਦ ਨਹੀਂਗਾ, ਉਹਦੇ ਵਿੱਚ ਭਾਰਤ ਲਿਖਿਆ ਹੋਇਆ। ਤੇ ਅਸੀਂ ਭਾਰਤੀ ਲੋਕ, ਅਸੀਂ ਭਾਰਤੀ ਲੋਕ, ਭਾਰਤ ਦੇ ਰਹਿਣ ਵਾਲੇ, ਅਸੀਂ ਭਾਰਤ ਨੂੰ ਪਿਆਰ ਕਰਦੇ ਹਾਂ ਕਿ ਹਿੰਦੁਸਤਾਨ ਨਾਂ ਦੀ ਕੋਈ ਸ਼ੈ ਨਹੀਂ, ਅਸੀਂ ਹਿੰਦੁਸਤਾਨ ਨੂੰ ਨਹੀਂ ਮੰਨਦੇ। ਇੱਥੇ ਇੱਕ ਗੱਲ ਮੈਂ ਦਾਅਵੇ ਨਾਲ ਕਹਿਣੀ ਚਾਹੁੰਦਾ, ਜੇ ਹਿੰਦੁਸਤਾਨ ਬਣ ਸਕਦਾ ਤੇ ਖਾਲਿਸਤਾਨ ਵੀ ਬਣ ਸਕਦਾ ਤੇ ਸ਼ੂਦਰਸਤਾਨ ਵੀ ਬਣ ਸਕਦਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਇੰਨਾ ਕਹਿੰਦਾ ਹੋਇਆ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ।